ਮੈਂ ਵਿੱਚ ਕੈਨੇਡਾ ਰਹਿ ਕੇ ਵੀ ਨਹੀਂ ਭੁੱਲਿਆ ਵਤਨ ਦੀਆਂ ਰਾਵਾਂ ਜੀ। ਭੋਲੇ ਨੂੰ ਚਰਨੀ ਲਾ ਬਾਬਾ, ਮੈਂ ਝੁਕ ਝੁਕ ਸੀਸ ਨਿਵਾਂ ਜੀ। ਰਚਨਾ ਜੀ। ਸਾਨੂੰ ਲੁੱਟਿਆ ਜ਼ਹਿਰ ਦਿਆਂ ਠੱਗਾਂ ਨੇ, ਨਾਲੇ ਕੁੱਟਿਆ ਕਹਿਰ ਦਿਆਂ ਵਗਾਂ ਨੇ। ਹਰ ਪਾਸੇ ਫਿਰ ਕੇ ਵੇਖਿਆ ਮੈਂ, ਸਾਰੇ ਵਿਸ਼ਵ ਵਿੱਚ ਲੱਗੀਆਂ ਅੱਗਾਂ ਨੇ। ਰਹਿਮਤ ਦਾ ਜਲ ਛਿੜਕਾ ਬਾਬਾ, ਇਥੋਂ ਕਹਿਰ ਦੀ ਅੱਗ ਬੁਝਾ ਬਾਬਾ। ਸਤਿਗੁਰ ਨਾਨਕ ਆ ਬਾਬਾ, ਫਿਰ ਮੁੜ ਕੇ ਫੇਰਾ ਪਾ ਬਾਬਾ। ਆ ਬਾਬਾ, ਤੂੰ ਆ ਬਾਬਾ। ਭਾਈਆਂ ਭਾਈਆਂ ਵਿੱਚ ਫਰਕ ਪਿਆ, ਇੱਥੇ ਘਰ ਘਰ ਦੇ ਵਿੱਚ ਨਰਕ ਪਿਆ। ਹੱਕ ਖੋਹੰਦੇ ਫਿਰਦੇ ਦੂਜਿਆਂ ਦੇ, ਲੋਭੀ ਮਾਇਆ ਦਾ ਠਰਕ ਪਿਆ। ਤੂੰ ਪਿਆਰ ਦੀ ਮੱਤ ਸਿਖਾ ਬਾਬਾ, ਸਭਨਾਂ ਦੇ ਹੱਕ ਦਿਵਾ ਬਾਬਾ। ਸਤਿਗੁਰ ਨਾਨਕ ਆ ਬਾਬਾ, ਫਿਰ ਮੁੜ ਕੇ ਫੇਰਾ ਪਾ ਬਾਬਾ। ਸਭ ਜਾਤੀਵਾਦ ਵਿੱਚ ਵੰਡੇ ਗਏ, ਅਸੀਂ ਇਸ ਜਗਤ ਵਿੱਚ ਭੰਡੇ ਗਏ। ਸੱਚ ਬੋਲਿਆਂ ਉਲਟੀ ਮਾਰ ਪਈ, ਅਸੀਂ ਮਾਰਾਂ ਖਾ ਖਾ ਚੰਡੇ ਗਏ। ਸਾਡੇ ਘਰ ਵਿੱਚ ਫੇਰੀ ਪਾ ਬਾਬਾ, ਹੁਣ ਹੋਰ ਨਾ ਦੇਰੀ ਲਾ ਬਾਬਾ। ਸਤਿਗੁਰ ਨਾਨਕ ਆ ਬਾਬਾ, ਫਿਰ ਮੁੜ ਕੇ ਫੇਰਾ ਪਾ ਬਾਬਾ। ਤੁਸਾਂ ਕਲਯੁਗ ਵਿੱਚ ਅਵਤਾਰ ਲਿਆ, ਤਪਦੀ ਦੁਨੀਆ ਨੂੰ ਠਾਰ ਲਿਆ। ਨਾਮ ਜਪੋ ਤੇ ਸੱਚ ਦੀ ਕਿਰਤ ਕਰੋ, ਵੰਡ ਛਕਣੇ ਦਾ ਇਕਰਾਰ ਲਿਆ। ਤੁਹਾਡੇ ਪ੍ਰਗਟ ਦਿਨ ਦਾ ਜੱਗ ਉੱਤੇ, ਤੁਹਾਡੇ ਪ੍ਰਗਟ ਦਿਨ ਦਾ ਜੱਗ ਉੱਤੇ ਹਰ ਪਾਸੇ ਚੜ੍ਹ ਗਿਆ ਚਾਅ ਬਾਬਾ। ਸਭ ਮਾਨਵ ਜਾਤੀ ਰਲ ਮਿਲ ਕੇ ਚੌਹ ਕੂਟੀ ਰਹੀ ਮਨਾ ਬਾਬਾ।
ਸਤਿਗੁਰੂ ਨਾਨਕ ਆ ਬਾਬਾ, ਆ ਬਾਬਾ ਤੂੰ ਆ ਬਾਬਾ। ਆਖਰੀ ਸਤਰਾਂ ਨੇ ਜੀ। ਭੋਲਾ ਸੱਚੀਆਂ ਰਹਿਮਤਾਂ ਮੰਗਦਾ ਏ, ਤੈਥੋਂ ਮੰਗਦਾ ਕਦੇ ਨਾ ਸੰਗਦਾ ਏ, ਤੈਨੂੰ ਹਰਦਮ ਹਰ ਪਲ ਧਿਆਉਂਦਾ ਏ, ਰੰਗ ਚੜਿਆ ਖੁਦਾ ਦੇ ਰੰਗ ਦਾ ਏ। ਸੱਚੇ ਦਿਲ ਤੋਂ ਕਰਾਂ ਦੁਆ ਬਾਬਾ, ਭਗਤੀ ਦੇ ਰਸਤੇ ਪਾ ਬਾਬਾ। ਸਤਿਗੁਰੂ ਨਾਨਕ ਆ ਬਾਬਾ, ਫਿਰ ਮੁੜ ਕੇ ਫੇਰਾ ਪਾ ਬਾਬਾ। ਆ ਬਾਬਾ ਤੂੰ ਆ ਬਾਬਾ, ਆ ਬਾਬਾ ਤੂੰ ਆ ਬਾਬਾ। ਵਾਹਿਗੁਰੂ ਜੀ ਕਾ ਖਾਲਸਾ।